ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਕੱਲ੍ਹ ਨੂੰ ਵੱਡਾ ਪ੍ਰਦਰਸ਼ਨ ਪਰਿਵਾਰ ਦੇ ਵੱਲੋਂ ਕੀਤਾ ਜਾ ਰਿਹਾ ਹੈ ਤੇ ਡੀਸੀ ਦਫ਼ਤਰ ਦਾ ਘਿਰਾਓ ਸਿੱਖ ਜਥੇਬੰਦੀਆਂ ਕਰਨਗੀਆਂ ਤੇ ਜਿਸ ਨੂੰ ਲੈ ਕੇ ਸਿੰਘਾਂ ਦੇ ਵੱਲੋਂ ਵੱਡੀ ਚੇਤਾਵਨੀ ਵੀ ਜਿਹੜੀ ਸਰਕਾਰ ਨੂੰ ਦਿੱਤੀ ਗਈ ਹੈ ਤੇ ਉਹਨਾਂ ਨੇ ਕਿਹਾ ਕਿ ਜੇਕਰ ਕਿਸੇ ਵੀ ਸਿੱਖ ਜਥੇਬੰਦੀਆਂ ਨੂੰ ਕੋਈ ਜਾਨੀ ਨੁਕਸਾਨ ਹੁੰਦਾ ਹੈ ਤਾਂ ਇਸ ਦੀ ਸਿੱਧੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਵੇਗੀ। ਤੇ ਦੱਸ ਦਈਏ ਕਿ ਉੱਥੇ MP Simranjeet Singh ਮਾਨ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਪਲਟਵਾਰ ਵੀ ਕੁਝ ਕੇਂਦਰ ਸਰਕਾਰ ਤੇ ਕੀਤੇ ਨੇ ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਬੀਤੇ ਦਿਨਾਂ ਤੋਂ ਹੀ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਜਿਹੜੇ ਸਾਥੀ ਨੇ, ਉਹਨਾਂ ਦੇ ਵੱਲੋਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਜਾਰੀ ਹੈ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਖੂਨ ਦੀਆਂ ਉਲਟੀਆਂ ਲੱਗੀਆਂ ਨੇ ਤੇ ਕਿਸੇ ਸਮੇਂ ਵੀ ਆਪਣਾ ਸਰੀਰ ਛੱਡ ਸਕਦੇ ਨੇ ਤੇ ਜਿਸ ਦੇ ਦੌਰਾਨ ਸਿੱਖ ਜਥੇਬੰਦੀਆਂ ਪੂਰੀ ਤਰ੍ਹਾਂ ਚਿੰਤਤ ਨੇ। ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਪੰਜਾਬ ਦੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਸ਼ਿਫਟ ਕੀਤਾ ਜਾਵੇ ਤੇ ਜਿਸ ਤੋਂ ਬਾਅਦ ਲਗਾਤਾਰ ਇਸ ਗੱਲ ਨੂੰ ਲੈ ਕੇ ਸਿੱਖ ਜਥੇਬੰਦੀਆਂ ਦੇ ਵੱਲੋਂ ਸਰਕਾਰਾਂ ਨੂੰ ਲੈ ਕੇ ਵਿਰੋਧ ਵੀ ਕੀਤਾ ਜਾ ਰਿਹਾ ਹੈ। ਤੇ ਦੂਜੇ ਪਾਸੇ ਅੰਮ੍ਰਿਤਸਰ ਦੇ ਵਿੱਚ ਇੱਕ ਵੱਡਾ ਪ੍ਰਦਰਸ਼ਨ ਪਰਿਵਾਰ ਕਰ ਰਿਹਾ ਹੈ ਤੇ ਵੱਡੀ ਮੰਗ ਕੀਤੀ ਜਾ ਰਹੀ ਹੈ ਕਿ ਪੰਜਾਬ ਦੀ ਜੇਲ੍ਹ ਦੇ ਵਿੱਚ ਸਿੱਖ ਜਥੇਬੰਦੀਆਂ ਨੂੰ ਸ਼ਿਫਟ ਕੀਤਾ ਜਾਵੇ ਤੇ ਜਿਸ ਤੋਂ ਬਾਅਦ ਹੁਣ ਸਿੱਖ ਜਥੇਬੰਦੀਆਂ ਨੇ ਡੀਸੀ ਦਫ਼ਤਰ ਘਿਰਾਓ ਨੂੰ ਲੈ ਕੇ ਇੱਕ ਵੱਡਾ ਜਿਹੜਾ ਰੋਸ ਪ੍ਰਦਰਸ਼ਨ ਕਰਨ ਜਾ ਰਹੀਆਂ ਨੇ ਤੇ ਜਿਹੜਾ ਕੱਲ੍ਹ ਨੂੰ ਲੈ ਕੇ ਕਿਹਾ ਗਿਆ ਹੈ ਕਿ ਜਿਹੜਾ ਵੱਧ ਤੋਂ ਵੱਧ ਕੌਮ ਸਾਡੇ ਨਾਲ ਜੁੜੇ ਤਾਂ ਕਿ ਸਰਕਾਰ ਦੀ ਜਿਹੜਾ ਸਾਡੇ ਨਾਲ ਜਿਹੜਾ ਸਰਕਾਰ ਉਹ ਨਹੀਂ ਖੜ ਰਹੀ ਤੇ ਸਰਕਾਰ ਜਿਹੜੀ ਪੰਜਾਬ ਸਰਕਾਰ ਵੀ ਉਸ ਦੀ ਵੀ ਬੋਲਤੀ ਜਿਹੜੀ ਨਹੀਂ ਜਿਹੜਾ ਉਹ ਬੋਲ ਰਹੀ ਤੇ ਜਿਸ ਤੋਂ ਬਾਅਦ ਸਿੱਖ ਕੌਮ ਨੂੰ ਲੈ ਕੇ ਜਿਹੜਾ ਸਿਮਰਨਜੀਤ ਸਿੰਘ ਮਾਨ ਇੱਕ ਵੱਡਾ ਸੁਨੇਹਾ ਲਾਇਆ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ।
1992 ਦੇ ਵਿੱਚ, 92 ਦੇ ਵਿੱਚ ਬੱਬਰੀ ਮਸਜਿਦ ਸ਼ਹੀਦ ਕਰ ਦਿੱਤੀ ਤੇ ਉਸ ਤੋਂ ਬਾਅਦ ਹੁਣੇ ਮੋਦੀ ਪ੍ਰਾਈਮ ਮਿਨਿਸਟਰ ਸਾਹਿਬ ਨੇ ਬਹੁਤ ਵੱਡਾ ਜਲਸਾ ਕੀਤਾ ਕਿ ਰਾਮ ਮੰਦਿਰ ਦੀ ਉਸਾਰੀ ਦਾ ਤੇ ਉਹਦਾ ਨੀਂਹ ਪੱਥਰ ਰੱਖਿਆ, ਜਦ ਕਿ ਸੰਵਿਧਾਨ ਇੰਡੀਆ ਦਾ ਕਹਿੰਦਾ ਹੈ ਕਿ ਪ੍ਰਾਈਮ ਮਿਨਿਸਟਰ ਜਾਂ ਕੋਈ ਵੀ ਸਰਕਾਰ ਕਿਸੇ ਮਜ਼ਹਬ ਦੇ ਵਿੱਚ ਦਖਲਅੰਦਾਜ਼ੀ ਨਹੀਂ ਦੇ ਸਕਦੀ ਹੈਗੀ। ਇਹ ਸਾਰੀਆਂ ਚੀਜ਼ਾਂ ਹੋ ਰਹੀਆਂ। ਔਰ 2019 ਦੇ ਵਿੱਚ ਜਦੋਂ ਪਾਰਲੀਮੈਂਟ ਦੇ ਇਲੈਕਸ਼ਨ ਸੀਗੇ, ਉਦੋਂ ਪਹਿਲਾਂ ਮੋਦੀ ਸਾਹਿਬ ਨੇ, ਬੀਜੇਪੀ ਆਰਐਸਐਸ ਨੇ ਪਾਕਿਸਤਾਨ ਦੇ ਵਿੱਚ ਬਾਲਾਕੋਟ ਦੇ ਵਿੱਚ ਆਪਣੀ ਹਵਾਈ ਫੌਜ ਦੇ ਮਿਰਾਜ ਫਾਈਟਰ ਜੈਟਸ ਭੇਜ ਕੇ ਬਾਲਾਕੋਟ ਦੇ ਉੱਤੇ ਹਮਲੇ ਕਰ ਦਿੱਤੇ। ਉਸ ਤੋਂ ਬਾਅਦ ਜਿਹੜੇ ਹਿੰਦੂ ਵੋਟਰ ਸੀਗੇ, ਉਹ ਇੱਕ ਹੋ ਗਏ ਤੇ ਮੋਦੀ ਸਾਹਿਬ ਨੂੰ ਫੇਰ ਬਹੁਤ ਇਕੱਠੀਆਂ ਵੋਟਾਂ ਪਈਆਂ, ਜਿਹਦੇ ਨਾਲ ਫੇਰ ਦੂਜੀ ਵਾਰੀ ਉਹ ਪ੍ਰਾਈਮ ਮਿਨਿਸਟਰ ਬਣੇ। ਹੁਣ ਵੀ ਜਿਹੜਾ ਸੀਏਏ ਕਾਨੂੰਨ ਬਣਾਇਆ, ਇਹਦੇ ਵਿੱਚ ਮੋਦੀ ਸਾਹਿਬ ਦੀ ਸਰਕਾਰ ਨੇ ਕਿਹਾ ਕਿ ਜਿਹੜੇ ਲੋਕ ਅਫਗਾਨਿਸਤਾਨ ਤੋਂ, ਬੰਗਲਾਦੇਸ਼ ਤੋਂ, ਪਾਕਿਸਤਾਨ ਤੋਂ ਉੱਜੜ ਕੇ ਆਏ ਹੈ, ਉਹਨਾਂ ਨੂੰ ਅਸੀਂ ਪਨਾਹ ਦੇਵਾਂਗੇ ਤੇ ਸ਼ਹਿਰੀ ਦਾ ਵੀ ਖਿਤਾਬ ਦੇ ਦਾਂਗੇ, ਪਰ ਉਹਦੇ ਵਿੱਚੋਂ ਮੁਸਲਮਾਨ ਛੱਡਤੇ ਹੈ। ਇਹਦੇ ਵਿੱਚ ਫੇਰ ਹਿੰਦੂਤਵਾ ਦੇ ਵਿੱਚ ਇਕੱਠ ਕਰਤਾ ਮੋਦੀ ਸਾਹਿਬ ਨੇ ਕਿ ਐਤਕੀ ਵਾਰੀ ਅਸੀਂ ਮੁਸਲਮਾਨਾਂ ਨੂੰ ਵੀ ਨਹੀਂ ਛੱਡਿਆ ਹੈਗਾ। ਸੋ ਇਹ ਸਾਰੀਆਂ ਜਿਹੜੀਆਂ ਸਟੰਟਸ ਹੈਗੀਆਂ, ਇਹ ਚੱਲਦੀਆਂ ਆਉਂਦੀਆਂ ਹੈਗੀਆਂ ਔਰ ਅਸੀਂ ਸਮਝਦੇ ਹਾਂ ਕਿ ਜਿਹੜੇ ਸਿੱਖਾਂ ਦੇ ਮਸਲੇ ਹੈਗੇ ਆ, ਕਿਸਾਨਾਂ ਦੇ ਮਸਲੇ ਹੈਗੇ ਆ, ਖਨੌਰੀ ਦੇ ਬਾਰਡਰ ਦੇ ਉੱਤੇ, ਫਿਰ ਸ਼ੰਭੂ ਦੇ ਬਾਰਡਰ ਦੇ ਉੱਤੇ ਹਰਿਆਣੇ ਦੀ ਪੁਲਿਸ ਨੇ, ਹਰਿਆਣੇ ਦੀ ਸਰਕਾਰ ਨੇ ਆਰਡਰ ਸੈਂਟਰ ਦੇ ਸੀਗੇ, ਅਮਿਤ ਸ਼ਾਹ ਜੀ ਦੇ, ਮੋਦੀ ਸਾਹਿਬ ਦੇ ਵੀ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਦੇ ਵੀ, ਕਿ ਐਤਕੀ ਕਿਸਾਨਾਂ ਦੇ ਉੱਤੇ ਗੋਲੀ ਚਲਾਓ ਤੇ ਉਹਨਾਂ ਨੂੰ ਦਿੱਲੀ ਨਾ ਆਉਣ ਦਿਓ। ਮੇਰਾ ਕਹਿਣ ਦਾ ਭਾਵ ਹੈ ਕਿ ਜਦੋਂ ਸੰਵਿਧਾਨ ਸਾਡਾ ਆਰਟੀਕਲ 19 ਕਹਿੰਦਾ ਕਿ ਤੁਸੀਂ ਅਮਨ ਪਸੰਦ ਤਰੀਕੇ ਦੇ ਨਾਲ ਆਪਣਾ ਇਕੱਠ ਕਰ ਸਕਦੇ ਹੋ ਤੇ ਆਪਣੀ ਆਵਾਜ਼ ਉਠਾ ਸਕਦੇ ਹੋ, ਫਿਰ ਦਿੱਲੀ ਦਾ ਤੇ ਪੰਜਾਬ ਦਾ ਬਾਰਡਰ ਬੰਦ ਕਰਨ ਦੀ ਕੀ ਲੋੜ ਸੀਗੀ? ਹੁਣ ਵੀ ਤਾਂ ਕਿਸਾਨ ਉੱਥੇ ਜਾ ਰਹੇ ਹੈ। ਇਹ ਸਾਰਾ ਕੁਝ ਕੀਤਾ ਹੈ ਕਿ ਪੋਲਰਾਈਜ਼ ਕਰ ਦਈਏ ਹਿੰਦੂ ਵੋਟ ਨੂੰ, ਜਿਹਦੇ ਨਾਲ ਇੱਕ ਮੰਚ ਦੇ ਉੱਤੇ ਹਿੰਦੂ ਆ ਜਾਣ ਤੇ ਹਿੰਦੂਆਂ ਨੂੰ ਇੱਕ ਮੰਚ ਦੇ ਉੱਤੇ ਕਰਨ ਦੇ ਲਈ ਮੋਦੀ ਸਰਕਾਰ ਨੇ, ਇਹਨਾਂ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਨੇ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ ਸ਼ੁਰੂ ਕਰ ਦਿੱਤਾ ਹੈ ਕਿ ਕੈਨੇਡਾ ਦੇ ਵਿੱਚ ਜਿਹੜੇ ਸਿੱਖ ਲੀਡਰ ਸੀਗੇ, ਉਹਨਾਂ ਨੂੰ ਵੀ ਗੋਲੀ ਮਰਵਾ ਦਿੱਤੀ ਹੈ। ਹਰਦੀਪ ਸਿੰਘ ਨਿੱਜਰ ਹੈ, ਰਿਪੁਦਮਨ ਸਿੰਘ ਮਲਿਕ ਹੈ, ਸੁਖਦੂਲ ਸਿੰਘ ਹੈ ਤੇ ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡਾ ਹੈਗੇ ਹੈ ਤੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਹੈ ਤੇ ਰੋਡੇ ਸਾਹਿਬ ਹੈਗੇ ਆ, ਇਹਨਾਂ ਨੂੰ ਵੀ ਮਰਵਾਤਾ ਹੈ। ਇਸ ਦੇਸ਼ ਦੇ ਹਰਿਆਣੇ ਸੂਬੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਹੈ, ਫਿਰ ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਰਵਾ ਦਿੱਤਾ ਹੈਗਾ। ਇਹ ਇੱਕ ਨਵੀਂ ਚੀਜ਼ ਹੈ। ਤੇ ਅਮਰੀਕਾ ਦੇ ਵਿੱਚ ਮੋਦੀ ਦੀ ਸਰਕਾਰ ਪੰਨੂ ਜੀ ਨੂੰ ਮਰਵਾਉਣਾ ਚਾਹੁੰਦੀ ਸੀ, ਪਰ ਅਮਰੀਕਾ ਦੀ ਸਰਕਾਰ ਨੂੰ ਪਹਿਲਾਂ ਪਤਾ ਲੱਗ ਗਿਆ ਤੇ ਉਹਨਾਂ ਨੇ ਪੰਨੂ ਸਾਹਿਬ ਨੂੰ ਬਚਾ ਲਿਆ, ਪੰਨੂ ਸਾਹਿਬ ਨੂੰ। ਤੇ ਇੱਕ ਬੰਦਾ ਜਿਸ ਨੇ ਇਹ ਸਾਰਾ ਇਕੱਠ ਕੀਤਾ ਸੀ ਕਿ ਕਿਵੇਂ ਕਤਲ ਕਰਾਉਣੇ ਹੈ, ਉਹ ਅਮਰੀਕਾ ਨੇ ਫੜ ਲਿਆ।
ਔਰ ਇਹਦੀ ਪੁੱਛਗਿੱਛ ਹੋ ਰਹੀ ਹੈ ਕਿ ਤੁਸੀਂ ਹਿੰਦੁਸਤਾਨੀ ਲੋਕ, ਇਹ ਕਿਵੇਂ ਤੁਹਾਡਾ ਜਿਗਰਾ ਹੋਇਆ ਕਿ ਤੁਸੀਂ ਸਾਡੇ ਮੁਲਕਾਂ ਦੀ ਬਾਦਸ਼ਾਹੀ ਸੋਵਰੇਨਿਟੀ ਨੂੰ ਤੋੜ ਕੇ ਤੁਸੀਂ ਸਾਡੇ ਸ਼ਹਿਰੀ ਜਿਹੜੇ ਸਿਟੀਜ਼ਨਸ ਨੇ, ਉਹਨਾਂ ਨੂੰ ਕਿਵੇਂ ਮਰਵਾ ਸਕਦੇ ਹੋ? ਸੋ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ ਜਿਹੜਾ ਅਸੀਂ ਦੇਖ ਰਹੇ ਹਾਂ। ਤੇ ਮੈਂ ਪਿੰਡਾਂ ਦੇ ਵਿੱਚ ਵੀ ਜਾਂਦਾ। ਬੀਜੇਪੀ ਦੀ ਸਰਕਾਰ ਕਹਿ ਰਹੀ ਹੈ ਕਿ ਜੀ ਅਸੀਂ ਗਰੀਬੀ ਨੂੰ ਖਤਮ ਕਰ ਦਿੱਤਾ ਹੈ। ਇੰਟਰਨੈਸ਼ਨਲ ਜਿਹੜੇ ਰਿਪੋਰਟਰਸ ਹੈਗੇ ਹੈ, ਉਹ ਵੀ ਪਤਾ ਨਹੀਂ ਕਿੱਥੋਂ ਅੰਕੜੇ ਇਕੱਠੇ ਕਰਕੇ ਲਿਆਉਂਦੇ ਹੈ, ਉਹ ਵੀ ਕਹਿੰਦੇ ਆ ਜੀ ਗਰੀਬੀ ਬਹੁਤ ਘਟ ਗਈ ਹੈ। ਪਰ ਜਦੋਂ ਮੈਂ ਪਿੰਡਾਂ ਦੇ ਵਿੱਚ ਜਾਂਦਾ ਤੇ ਗਰੀਬ ਤਾਂ ਹਾਹਾਕਾਰ ਮੱਚੀ ਹੋਈ ਹੈ। ਜੇ ਸ਼ਾਮ ਨੂੰ ਤੁਸੀਂ ਸੜਕ ਤੇ ਮੋਟਰ ਦੇ ਵਿੱਚ ਜਾ ਰਹੇ ਹੋ, ਤੁਸੀਂ ਦੇਖੋਗੇ ਬੀਬੀਆਂ ਦੇ ਸਿਰਾਂ ਦੇ ਉੱਤੇ ਪੰਡਾਂ ਲੱਕੜ ਤੀਲਿਆਂ ਦੀਆਂ ਰੱਖੀਆਂ ਹੁੰਦੀਆਂ ਸਿਰ ਤੇ, ਕਿਉਂ ਕਰਕੇ ਉਹਨਾਂ ਕੋਲੇ ਗੈਸ ਹੈ ਨਹੀਂ। ਤੇ ਜੇ ਸਵੇਰੇ ਨਿਕਲੋ ਤੇ ਉੱਥੇ ਵੀ ਸੜਕਾਂ ਦੇ ਉੱਤੇ ਗਰੀਬ ਬੀਬੀਆਂ ਦੇ ਸਿਰਾਂ ਦੇ ਉੱਤੇ ਪੰਡਾਂ ਪੱਠਿਆਂ ਦੀਆਂ ਰੱਖੀਆਂ ਹੁੰਦੀਆਂ। ਕਹਿਣ ਦਾ ਮਤਲਬ ਹੈ ਕਿ ਜੇ ਗਰੀਬੀ ਚਲੀ ਗਈ ਹੈ ਤਾਂ ਫਿਰ ਇਹੋ ਜਿਹਾ ਕਸ਼ਟ ਕਰਕੇ ਇਹ ਸਾਡੇ ਗਰੀਬ ਲੋਕ ਕਿਵੇਂ ਰਹਿ ਰਹੇ ਹੈ? ਈਸਾਈਆਂ ਦੇ ਉੱਤੇ ਜ਼ਬਰ ਹੈ, ਜਿਹੜੇ ਆਦਿਵਾਸੀ ਹੈ, ਛੱਤੀਸਗੜ੍ਹ ਲੈ ਲਓ, ਹੋਰ ਕਿਤੇ ਦੇਖ ਲਓ, ਉਹ ਕਹਿੰਦੇ ਆ ਕਿ ਸਾਡੇ ਜਿਹੜੇ ਜੰਗਲ ਨੇ, ਇਹਨਾਂ ਦੇ ਵਿੱਚ ਸ਼ਾਹੂਕਾਰ ਆ ਕੇ ਆਪਣੇ ਖਾਣ ਨਾ ਬਣਾਉਣ ਕੋਲੇ ਦੇ, ਹੀਰੇ ਦੇ ਜਾਂ ਚਾਂਦੀ ਦੇ ਜਾਂ ਸੋਨੇ ਦੇ, ਤੇ ਉਹਨਾਂ ਨੂੰ ਨਕਸਲਾਈਟ ਕਹਿ ਕੇ ਉਹਨਾਂ ਨੂੰ ਮਾਰ ਦਿੰਦੇ ਆ। ਤੋ ਮੇਰਾ ਮਤਲਬ ਹੈ ਕਿ ਇੱਥੇ ਕਿੱਥੇ ਜਮਹੂਰੀਅਤ ਹੈ, ਕਿੱਥੇ ਇਹ ਸਾਰਾ ਕੁਝ ਹੈ? ਇੱਕ ਬਹੁਤ ਭਾਰੀ ਵੈਕਿਊਮ ਇਕੱਠਾ ਹੋਇਆ ਹੋਇਆ, ਖਲਾ ਪੈ ਗਿਆ ਤੇ ਇਹ ਜਿਹੜਾ ਖਲਾ ਹੁੰਦਾ, ਇਹ ਕਦੇ ਖਾਲੀ ਨਹੀਂ ਰਿਹਾ ਕਰਦਾ, ਇਹ ਭਰੂਗਾ। ਤੇ ਮੈਂ ਸਮਝਦਾ ਕਿ ਜੇ ਮੋਦੀ ਸਾਹਿਬ ਤੇ ਇਹਨਾਂ ਦੀ ਸਰਕਾਰ ਤੇ ਹਿੰਦੂਤਵ ਦੇ ਲੋਕ ਬੰਦੇ ਦੇ ਪੁੱਤ ਨਾ ਬਣੇ ਤਾਂ ਇੱਥੇ ਤਾਂ ਇੱਕ ਬਹੁਤ ਵੱਡਾ ਭੁਚਾਲ ਆਉਣ ਵਾਲਾ ਹੈਗਾ, ਜੱਦੋ-ਜਹਿਦ ਹੋਣ ਵਾਲੀ ਹੈ, ਜਿੱਥੇ ਗਰੀਬਾਂ ਨੇ ਬਾਹਰ ਸੜਕਾਂ ਦੇ ਉੱਤੇ ਨਿਕਲੇ ਆਉਣਾ ਤੇ ਇੱਥੇ ਤਾਂ ਇੱਕ ਬੜੀ ਰੈਵੋਲਿਊਸ਼ਨ ਆ ਜਾਣੀ ਹੈ। ਜਿਵੇਂ ਪਹਿਲੇ ਦਿਨਾਂ ਦੇ ਵਿੱਚ ਚੀਨ ਦੇ ਵਿੱਚ ਆਈ ਸੀ, ਰੂਸ ਦੇ ਵਿੱਚ ਆਈ ਸੀ, ਹੋਰ ਦੇਸ਼ਾਂ ਦੇ ਵਿੱਚ ਵੀ ਆਈ ਸੀ, ਫਰਾਂਸ ਦੇ ਵਿੱਚ 18ਵੀਂ ਸਦੀ ਦੇ ਵਿੱਚ ਆਈ ਸੀਗੀ। ਸੋ ਇਹੋ ਜਿਹੇ ਹਾਲਾਤ ਇਹਨਾਂ ਨੇ ਪੈਦਾ ਕਰ ਦਿੱਤੇ ਹੈ ਮਜ਼ਹਬ ਦੀ ਸਿਆਸਤ ਖੇਡ ਕੇ, ਹਿੰਦੂਤਵਾ ਦੀ। ਤੇ ਮੈਂ ਸਮਝਦਾ ਕਿ ਇਹ ਦਿਨ ਮਾੜੇ ਹੈਗੇ ਆ ਸਿੱਖਾਂ ਲਈ ਖਾਸ ਕਰਕੇ, ਕਿਉਂ ਕਰਕੇ ਇਹਨਾਂ ਦੇ ਵੀ ਕਤਲ ਕਰਾਏ ਗਏ ਆ, ਬਾਦਲ ਸਾਹਿਬ ਨੇ ਕਰਾਏ ਆ, ਬੀਜੇਪੀ ਦੇ ਨਾਲ ਰਲ ਕੇ ਕਰਾਏ ਆ। 328 ਮਹਾਰਾਜ ਦੇ ਸਰੂਪ ਐਸਜੀਪੀਸੀ ਨੇ ਗੁੰਮ ਕਰਤੇ ਆ ਤੇ 14 ਸਾਲ ਤੋਂ ਐਸਜੀਪੀਸੀ ਦੇ ਇਲੈਕਸ਼ਨ ਹੀ ਨਹੀਂ ਹੋ ਰਹੇ, ਜਿਹਦਾ ਮਤਲਬ ਹੈ ਸਿੱਖਾਂ ਦੇ ਲਈ ਜਮਹੂਰੀਅਤ ਹੀ ਖਤਮ ਕਰਤੀ ਹੈ ਕਿ ਸਾਡੀ ਤਾਂ ਜਮਹੂਰੀਅਤ ਹੀ ਨਾ ਰਹੀ। ਜੇ ਇਹ ਸਾਡੀ ਪਾਰਲੀਮੈਂਟ, ਐਸਜੀਪੀਸੀ ਦੇ ਇਲੈਕਸ਼ਨ 14 ਸਾਲ ਤੋਂ ਹੋ ਨਹੀਂ ਰਹੇ, ਤਾਂ ਇਹ ਤਾਂ ਬਿਲਕੁਲ ਗਦਰ ਵਾਲੀ ਗੱਲ ਹੈ ਕਿ ਇੱਥੇ ਤਾਂ ਗਦਰ ਹੋਣ ਵਾਲਾ ਹੈ। ਤੇ ਮੈਂ ਮੋਦੀ ਸਾਹਿਬ ਤੇ ਹਿੰਦੂਤਵ ਦੇ ਲੋਕਾਂ ਨੂੰ ਕਹਿਣਾ ਕਿ ਠੀਕ ਹੈ, ਤੁਸੀਂ ਇਹੋ ਜਿਹੇ ਫਸਾਦ ਪਾਉਂਦੇ ਹੋ ਇਲੈਕਸ਼ਨਾਂ ਤੋਂ ਪਹਿਲਾਂ, ਕੁਛ ਨਾ ਕੁਛ ਕਰਦੇ ਹੋ ਕਿ ਤੁਸੀਂ ਪੋਲਰਾਈਜ਼ ਕਰ ਦੋ ਆਪਣੀ ਵੋਟ ਨੂੰ, ਹਿੰਦੂਆਂ ਨੂੰ ਇੱਕ ਮੰਚ ਤੇ ਲੈ ਆਓ, ਪਰ ਦੂਜੇ ਪਾਸੇ ਇਹ ਵੀ ਦੇਖ ਲਿਓ ਕਿ ਇੱਥੇ ਇੱਕ ਬਹੁਤ ਭਾਰੀ ਰੈਵੋਲਿਊਸ਼ਨ, ਇੱਕ ਤਬਦੀਲੀ ਆਉਣ ਵਾਲੀ ਹੈ ਜਿਹਨੂੰ ਤੁਸੀਂ ਸਾਂਭ ਨਹੀਂ ਸਕਣਾ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਆਪਣੀ ਗੱਲ ਕਰਦਾ ਤੇ ਵਾਰਿਸ ਪੰਜਾਬ ਦੇ ਤੇ ਸਿੱਖਾਂ ਦੇ ਕੈਦੀਆਂ ਨੂੰ ਤੇ ਜਿਨ੍ਹਾਂ ਨੂੰ ਫਾਂਸੀ ਮਿਲੀ ਹੈ, ਉਹਨਾਂ ਨੂੰ ਇੱਕਦਮ ਮੋਦੀ ਸਾਹਿਬ ਆਰਡਰ ਕਰਨ ਕਿ ਉਹ ਛੁੱਟਣ, ਘਰਾਂ ਨੂੰ ਜਾਣ ਤੇ ਸਿੱਖਾਂ ਨੂੰ ਵੀ ਕੋਈ ਸਵਾਦ ਆਵੇ, ਜਿਨ੍ਹਾਂ ਨੇ ਗਲਤੀ ਕਰਕੇ ਆਜ਼ਾਦੀ ਦੇ ਵਿੱਚ ਹਿੰਦੂਤਵਾ ਦਾ ਸਾਥ ਦਿੱਤਾ ਤੇ ਅੰਗਰੇਜ਼ਾਂ ਨੂੰ ਕੱਢਿਆ। ਅੱਜ ਉਹੀ ਸਿੱਖ ਪਨਾਹ ਲੈ ਰਹੇ ਆ ਅੰਗਰੇਜ਼ਾਂ ਦੇ ਮੁਲਕਾਂ 'ਚ, ਜਿੱਥੇ ਅੰਗਰੇਜ਼ਾਂ ਨੂੰ ਕੱਢਿਆ ਸੀ, ਤੇ ਹਿੰਦੂਤਵਾ ਦਾ ਰਾਜ ਪੈਦਾ ਕਰਤਾ ਇੰਡੀਆ 'ਚ ਤੇ ਮੁਸਲਮਾਨਾਂ ਦਾ ਰਾਜ ਪੈਦਾ ਕਰਤਾ ਪਾਕਿਸਤਾਨ ਦੇ ਵਿੱਚ, ਤੇ ਸਿੱਖਾਂ ਨੂੰ ਕੱਖ ਨਹੀਂ ਮਿਲਿਆ ਹੈਗਾ ਸਿਵਾਏ ਗੁਲਾਮੀ। ਜਿਹੜੇ ਪਾਕਿਸਤਾਨ ਦੇ ਵਿੱਚ ਸਿੱਖ ਰਹਿੰਦੇ, ਉਹ ਮੁਸਲਮਾਨ ਦੇ ਗੁਲਾਮ ਹੈ। ਜਿਹੜੇ ਅਸੀਂ ਇੱਥੇ ਇੰਡੀਆ ਦੇ ਵਿੱਚ ਰਹਿੰਦੇ, ਅਸੀਂ ਹਿੰਦੂ ਦੇ ਗੁਲਾਮ ਹੈ। ਤੇ ਅਸੀਂ ਕੀ ਖੱਟਿਆ?